Rajya Sabha ਚੋਣ ਆ ਗਈ ਹੈ ਜੀ Rajya Sabha ਦੀ, ਤੇ Rajya Sabha ਦੀ ਚੋਣ ਦੇ ਲਈ ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੇ ਜਿਹੜੇ ਨਾਮ ਦੀ ਚਰਚਾ ਸੀ ਜਾਂ ਸੰਭਾਵਨਾ ਬਣ ਗਈ ਸੀ ਅਖੀਰਲੇ ਦਿਨਾਂ 'ਚ ਆ ਕੇ, ਉਸ ਨੂੰ Rajendra Gupta ਨੂੰ ਟਰਾਈਡੈਂਟ ਦੇ ਜਿਹੜੇ ਚੇਅਰਮੈਨ, ਜਿਹੜੀ ਮਰਜ਼ੀ ਪੰਜਾਬ ਸਰਕਾਰ ਆਵੇ ਉਹਦਾ ਸ਼ਾਹੀ ਠਾਠ ਬਰਕਰਾਰ, ਉਸ ਨੂੰ ਭੇਜਣ ਦਾ ਫੈਸਲਾ ਕਰ ਲਿਆ। ਵੈਸੇ ਜਦੋਂ Rajya Sabha ਦੀ ਸੀਟ ਖਾਲੀ ਹੋਈ ਸੰਜੀਵ ਅਰੋੜਾ ਤੇ ਅਸਤੀਫੇ ਤੋਂ ਬਾਅਦ ਫਿਰ ਉਹ ਐਮ ਐਲ ਏ ਬਣ ਗਏ, ਮੰਤਰੀ ਬਣ ਗਏ, ਉਹ ਤੋਂ ਬਾਅਦ ਤੇ ਤਦ ਇਹ ਵੀ ਚਰਚਾ ਸੀ ਕਿ ਕੀ ਕੇਜਰੀਵਾਲ ਜਾਣਗੇ, ਇੱਕ ਵਾਰ ਬਹੁਤ ਸੰਭਾਵਨਾ ਸੀ, ਫਿਰ ਮਨੀਸ਼ ਸਿਸੋਦੀਆ ਦੀ ਕਾਫੀ ਸੰਭਾਵਨਾ ਬਣੀ। ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਮਾਹੌਲ ਬਣਿਆ ਦਿੱਲੀ ਵਾਲਿਆਂ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਦੇ ਖਿਲਾਫ, ਉਹ ਤੋਂ ਬਾਅਦ ਇਹਨਾਂ ਨੇ ਤਲਾਸ਼ ਆਪਣੀ ਪੰਜਾਬ 'ਚੋਂ ਸ਼ੁਰੂ ਕੀਤੀ, ਪਰ ਆ ਕੇ ਰੁਕੀ ਅਰਬਪਤੀ ਤੇ ਅਮੀਰਾਂ ਦੇ ਉੱਤੇ ਹੀ ਜਾਂ ਕਾਰੋਬਾਰੀਆਂ ਦੇ ਉੱਤੇ ਹੀ, ਕਾਰਪੋਰੇਟ ਘਰਾਣੇ ਵਾਲਿਆਂ ਦੇ ਉੱਤੇ ਹੀ, ਮਤਲਬ ਆਮ ਵਰਕਰ ਨਹੀਂ ਕੋਈ ਲੱਭਿਆ ਇਹਨਾਂ ਨੂੰ। ਸਵਾਲ ਇਹ ਨਹੀਂਗਾ ਕਿ Rajendra Gupta ਕਿਸ ਭਾਈਚਾਰੇ ਚੋਂ ਆਉਂਦੇ ਨੇ, ਕਿਸ ਖੇਤਰ ਤੋਂ ਆਉਂਦੇ ਨੇ। ਸਵਾਲ ਇਹ ਹੈ ਕਿ ਜੇ ਆਪਣੇ ਵਰਕਰ ਚੋਂ ਕਿਸੇ ਨੂੰ ਦਿੰਦੇ ਫਿਰ ਸ਼ਾਇਦ ਇਹ ਸਵਾਲ ਨਾ ਹੁੰਦਾ। ਅੱਜ ਸਵਾਲ ਕਿਉਂ? ਚਲੋ, ਆਮ ਆਦਮੀ ਪਾਰਟੀ ਨੇ Rajendra Gupta ਨੂੰ Rajya Sabha ਦੀ ਉਪ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ ਤੇ ਕਾਗਜ਼ ਪੱਤਰੀ ਦੀ ਪ੍ਰਕਿਰਿਆ ਹੁਣ ਸ਼ੁਰੂ ਹੋ ਜਾਣੀ ਹੈ, ਕਿਉਂਕਿ ਆਉਂਦੀ ਜਿਹੜੀ ਚੌਵੀ ਤਰੀਕ ਹੈ, ਚੌਵੀ ਨੂੰ ਵੋਟਾਂ ਪੈਣੀਆਂ ਨੇ ਤੇ Rajendra Gupta ਦਾ ਚੁਣਿਆ ਜਾਣਾ ਤੈਅ ਮੰਨਿਆ ਜਾ ਰਿਹਾ। ਚੌਵੀ ਅਕਤੂਬਰ ਨੂੰ ਦੂਰ ਨਹੀਂ ਹੈ, ਹੈ ਨਾ। ਪਰ ਮਿੱਤਲ, ਫਿਰ ਸਾਹਨੀ, ਫਿਰ ਅਰੋੜਾ, ਇਹ ਤੋਂ ਬਾਅਦ ਹੁਣ ਉਦਯੋਗਿਕ ਘਰ ਚੋਂ ਜੇ ਕੋਈ ਜਾ ਰਿਹਾ ਤਾਂ ਜੀ ਉਹ Rajendra Gupta ਜਾ ਰਿਹਾ। Rajendra Gupta Trident ਦੇ ਚੇਅਰਮੈਨ ਤੁਰੇ ਆ ਰਹੇ ਨੇ, ਫਿਰ ਪਲੈਨਿੰਗ ਬੋਰਡ ਦੇ ਵਿੱਚ ਹਮੇਸ਼ਾ ਕਾਬਜ ਰਹੇ ਹੈ ਨਾ ਚੇਅਰਮੈਨੀਆਂ ਤੇ, ਤੇ ਆ ਕਾਲੀ ਮਾਤਾ ਮੰਦਿਰ ਕਮੇਟੀ ਜਿਹਦੇ ਹੁਣ ਤੱਕ ਅਗਵਾਈ ਡੀਸੀ ਕਰਦੇ ਸੀ, ਉਹ ਵੀ ਨਿਯਮਾਂ ਨੂੰ ਬਦਲ ਕੇ ਸਰਕਾਰ ਨੇ ਇਹਨਾਂ ਨੂੰ ਦਿੱਤਾ। ਪਿਛਲੇ ਅਠਾਰਾਂ ਸਾਲ ਤੋਂ ਮੰਤਰੀ ਰੈਂਕ ਨਾਲ ਨਵਾਜੇ ਹੋਏ ਨੇ Rajendra Gupta. ਇਹਦਾ ਮਤਲਬ ਕੋਈ ਸਰਕਾਰ ਆਵੇ, ਕੋਈ ਸਰਕਾਰ ਜਾਵੇ, ਤੁਹਾਡੀ ਜੇ ਥੈਲੀਆਂ ਥੈਲੀਆਂ ਦੀ ਖਣਕ ਹੈ ਨਾ ਮਜ਼ਬੂਤ ਹੈ, ਜੇ ਤੁਹਾਡੀ ਥੈਲੀ 'ਚ ਸਿੱਕੇ ਖਣਕਦੇ ਨੇ, ਫਿਰ ਤੁਹਾਡੇ ਲਈ ਕੁਰਸੀਆਂ ਕਾਇਮ ਨੇ। ਮਤਲਬ ਨਹੀਂ ਤਾਂ ਇੱਥੇ ਦੇਰ ਨਹੀਂ ਲਾਉਂਦੇ ਕਿ ਫਲਾਣੀ ਪਾਰਟੀ ਦਾ ਬੰਦਾ ਜੀ, ਉਹ ਪਾਰਟੀ ਦਾ ਬੰਦਾ ਉਹਨੇ ਲਾਇਆ ਸੀ ਜੀ। Rajendra Gupta ਪੰਜ ਪੰਜ ਸਾਲ ਦੋ ਕਾਰਜਕਾਲ ਜਿਹੜੇ ਲਗਾਤਾਰ ਬਾਦਲ ਸਰਕਾਰ ਦੇ ਆਏ, ਉਹਨਾਂ ਦੇ ਵਿੱਚ ਵੀ ਪਲੈਨਿੰਗ ਬੋਰਡ ਦੇ ਵਿੱਚ ਚੇਅਰਮੈਨ ਦੀ ਕੁਰਸੀ ਤੇ ਬੈਠੇ ਨੇ ਤੇ ਰੈਂਕ ਮਿਲਿਆ ਹੋਇਆ ਮੰਤਰੀ ਵਾਲਾ। ਸਰਕਾਰ ਬਦਲ ਗਈ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣ ਗਏ, ਪਰ Rajendra Gupta ਨੂੰ ਕੋਈ ਹਿਲਾ ਨਹੀਂ ਸਕਿਆ। ਮੁੱਖ ਮੰਤਰੀ ਸਾਹਿਬ ਬਦਲ ਗਏ, ਚਰਨਜੀਤ ਚੰਨੀ ਆ ਗਏ ਤਿੰਨ ਕੁ ਮਹੀਨਿਆਂ ਲਈ, ਪਰ Rajendra Gupta ਦੀ ਕੁਰਸੀ ਨਹੀਂ ਹਿੱਲੀ। ਚੰਨੀ ਵੀ ਚਲੇ ਗਏ ਤੇ ਕਾਂਗਰਸ ਸਰਕਾਰ ਵੀ ਚਲੀ ਗਈ ਤੇ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਤੇ Rajendra Gupta ਦਾ ਸ਼ਾਹੀ ਠਾਠ ਬਰਕਰਾਰ ਰਿਹਾ।
ਹੁਣ ਸੰਜੀਵ ਅਰੋੜਾ ਦੇ ਜਾਣ ਤੋਂ ਬਾਅਦ ਹੁਣ ਇਹ ਮੌਕਾ ਮਿਲਿਆ ਕਿ ਜੀ ਕਿਹਨੂੰ Rajya Sabha ਭੇਜਣਾ। ਲੋਕ ਸੋਚਦੇ ਸੀ ਕਿ ਸ਼ਾਇਦ ਪਾਰਟੀ ਦੇ ਖਿਲਾਫ, ਹਾਈ ਕਮਾਂਡ ਦੇ ਖਿਲਾਫ ਜਿਹੜਾ ਰੋਸਾ ਪਨਪ ਰਿਹਾ, ਉਹ ਚੋਂ ਕਿਸੇ ਸਧਾਰਨ ਵਰਕਰ ਨੂੰ, ਸਧਾਰਨ ਲੀਡਰ ਨੂੰ, ਕਿਸੇ ਬੁੱਧੀਜੀਵੀ ਵਰਗ ਚੋਂ ਹੈਂ ਉਸ ਜੇ ਕਿਸੇ ਬੰਦੇ ਨੂੰ ਭੇਜਣਗੇ, ਪਰ ਨਹੀਂ, ਆਪਣੀ ਰਵਾਇਤ ਨੂੰ ਕਾਇਮ ਰੱਖਿਆ ਆਮ ਆਦਮੀ ਪਾਰਟੀ ਨੇ। ਬੜਾ ਉਦਯੋਗਪਤੀ ਲੱਭਿਆ, ਬੜੇ ਬੜਾ ਹੈਂ ਬੜੀ ਥੈਲੀ ਵਾਲਾ ਬੰਦਾ ਲੱਭਿਆ ਤੇ ਉਹਨੂੰ ਹੁਣ Rajya Sabha ਭੇਜਤਾ। ਚਲੋ ਜੀ, Rajendra Gupta ਦਾ ਚੁਣਿਆ ਜਾਣਾ ਤਾਂ ਪੰਜ ਹਜ਼ਾਰ ਕਰੋੜ ਦੀ ਟਰਾਈਡੈਂਟ ਗਰੁੱਪ ਦੇ ਚੇਅਰਮੈਨ ਨੇ, ਪੰਜ ਹਜ਼ਾਰ ਕਰੋੜ ਦੀ ਮਲਕੀਅਤ ਹੈ। ਤੇ ਕਹਿੰਦੇ ਜੀ Rajendra Gupta ਦਾ ਚੁਣਿਆ ਜਾਣਾ ਤੈਅ ਇਸ ਲਈ ਕਿਉਂਕਿ ਪੰਜਾਬ ਦੀ ਵਿਧਾਨ ਸਭਾ ਵਿੱਚ ਆਮ ਆਦਮੀ ਪਾਰਟੀ ਕੋਲ ਤਰਾਨਵੇਂ ਦੇ ਕਰੀਬ ਮੈਂਬਰ ਨੇ ਤੇ ਇਸ ਲਈ ਬਹੁਮਤ ਦੀ ਕੋਈ ਦਿੱਕਤ ਨਹੀਂ ਹੈ, ਬਿਨਾਂ ਝਿਜਕ ਚੁਣੇ ਜਾਣਗੇ। ਪੰਜਾਬ 'ਚ Rajya Sabha ਦੀ ਸੀਟ ਖਾਲੀ ਹੋਈ ਸੀ ਜਿਹੜੀ, ਉਹਦੇ ਉੱਪਰ ਚੌਵੀ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਤੇ ਵੀਹ ਸੌ ਅਠਾਈ ਤੱਕ ਇਹ ਕਾਰਜਕਾਲ ਰਹਿਣਾ, ਮਤਲਬ ਉਪ ਚੋਣ ਹੈ ਇੱਕ ਤਰ੍ਹਾਂ ਨਾਲ। ਜਿਹੜਾ ਜਿੱਥੇ ਸੰਜੀਵ ਅਰੋੜਾ ਨੇ ਛੱਡਿਆ ਉਹਨਾਂ ਦਾ ਜਿਹੜਾ ਕਾਰਜਕਾਲ ਹੈ, ਉਸ ਸਮੇਂ ਤੱਕ ਜਿਹੜਾ ਕਾਰਜਕਾਲ ਬਣਦਾ ਉਹਦੇ ਲਈ ਇਹਨਾਂ ਦਾ ਚੁਣਿਆ ਜਾਣਾ। ਸੋ ਇਸ ਲਈ ਅਪ੍ਰੈਲ ਵੀਹ ਸੌ ਅਠਾਈ ਤੱਕ ਦਾ ਇਹ ਕਾਰਜਕਾਲ ਹੈ। ਪਰ ਮੈਂ ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਦੇਖ ਰਿਹਾ ਸੀ, ਉਹ ਕਹਿੰਦੇ ਵੀ ਤਾਂ ਤਰੀਕਾਕਾਰ ਹੀ ਬਦਲ ਗਿਆ ਹੁਣ ਤਾਂ ਹੁਣ ਤਾਂ ਦੌਲਤਮੰਦ ਸੱਜਣ ਹੀ Rajya Sabha ਜਾਂਦੇ ਨੇ। ਅਸਲ 'ਚ ਰਾਜ ਸਭਾ ਇੱਥੇ ਵਿਅਕਤੀ ਚੋਣ ਲੜ ਕੇ ਨਹੀਂ ਜਾਂਦਾ। ਲੋਕ ਸਭਾ ਦੇ ਵਿੱਚ ਬੰਦਾ ਹਲਕੇ ਦੇ ਲੋਕਾਂ ਤੋਂ, ਇਲਾਕੇ ਦੇ ਲੋਕਾਂ ਤੋਂ ਵੋਟ ਲੈ ਕੇ ਜਾਂਦਾ ਤੇ ਉਹਨਾਂ ਦਾ ਨੁਮਾਇੰਦਾ ਬਣ ਕੇ ਜਾਂਦਾ। Rajya Sabha 'ਚ ਬੰਦਾ ਰਾਜ ਦਾ, ਸੂਬੇ ਦਾ ਨੁਮਾਇੰਦਾ ਬਣ ਕੇ ਜਾਂਦਾ। ਤੇ ਇਸ ਲਈ ਮੰਨਿਆ ਜਾਂਦਾ ਸੀ ਕਿ ਇਹਦਾ ਕਾਰਨ ਇਹ ਸੀ ਕਿ ਕਿ ਉੱਪਰਲਾ ਸਦਨ ਹੈ ਤੇ ਇੱਥੇ ਬੁੱਧੀਜੀਵੀ ਵਰਗ ਜਾਵੇ, ਆਪਣੇ ਸੂਬੇ ਦੀ ਨੁਮਾਇੰਦਗੀ ਕਰਨ ਵਾਲਾ ਵਿਅਕਤੀ ਜਾਵੇ, ਆਪਣੇ ਸੂਬੇ ਦੇ ਮਸਲਿਆਂ ਨੂੰ, ਉਹਦੀ ਧਰਾਤਲ ਨੂੰ, ਉਹਦੇ ਮੁੱਦਿਆਂ ਨੂੰ, ਉਹਦੇ ਪਹਿਲੂਆਂ ਨੂੰ ਸਮਝਣ ਵਾਲਾ ਵਿਅਕਤੀ ਜਾਵੇ, ਜਿਹੜਾ ਉੱਥੇ ਜਾ ਕੇ ਸੂਬੇ ਦੀ ਨੁਮਾਇੰਦਗੀ ਕਰੇ, ਨਾ ਕਿ ਪਾਰਟੀ ਦੀ, ਧਿਰ ਦੀ, ਵਿਅਕਤੀ ਦੀ, ਆਪਣੇ ਸੂਬੇ ਦੀ। ਤਾਂ ਹੀ Rajya Sabha ਦੇ ਜਿਹੜੇ ਮੈਂਬਰ ਹੁੰਦੇ ਨੇ, ਸੰਸਦ ਮੈਂਬਰ ਹੁੰਦੇ ਨੇ, ਉਹਨਾਂ ਨੂੰ ਅਧਿਕਾਰ ਹੁੰਦਾ ਕਿ ਉਹਨਾਂ ਸੂਬੇ ਦੇ ਵਿੱਚ ਕਿਤੇ ਵੀ ਜਾ ਕੇ ਆਪਣੇ ਕੋਟੇ 'ਚੋਂ ਪੈਸਾ ਦੇ ਸਕਦੇ, ਜਿਹੜਾ ਉਹਨਾਂ ਨੂੰ ਅਧਿਕਾਰਤ ਕੋਟਾ ਮਿਲਦਾ। ਜਦੋਂ ਕਿ ਲੋਕ ਸਭਾ ਦਾ ਮੈਂਬਰ ਇਹੋ ਜਿਹਾ ਨਹੀਂ ਕਰ ਸਕਦਾ, ਉਹ ਆਪਣੇ ਦਾਇਰੇ ਤੱਕ ਹੀ ਸੀਮਿਤ ਰਹਿ ਸਕਦਾ, ਬਾਹਰ ਬਹੁਤ ਘੱਟ ਹੁੰਦੀ ਹੈ ਉਹਦੀ ਮਦਦ, ਕੋਈ ਮੈਂ ਕਿਹਾ ਪੰਜ ਲੱਖ ਤੱਕ ਸ਼ਾਇਦ। ਪਰ Rajya Sabha ਨੂੰ ਅਧਿਕਾਰ ਹੈ ਕਿ ਉਹ ਜਿੱਥੇ ਵੀ ਜਾਵੇ, ਜਿਸ ਵੀ ਰੂਪ 'ਚ ਜਾਵੇ, ਮਦਦ ਕਰ ਸਕਦਾ, ਕਿਉਂਕਿ ਉਹ ਸੂਬੇ ਦੀ ਨੁਮਾਇੰਦਗੀ ਕਰ ਰਿਹਾ। ਪਰ ਇਹ ਟ੍ਰੈਂਡ ਪਿਛਲੇ ਕੁਝ ਸਾਲਾਂ ਤੋਂ ਅਸੀਂ ਬਦਲਦਾ ਦੇਖਿਆ, ਪੰਜਾਬ 'ਚ ਵੀ ਤੇ ਮੁਲਕ 'ਚ ਵੀ। ਹੁਣ ਅਮੀਰ ਵਿਅਕਤੀ Rajya Sabha ਜਾਂਦਾ, ਇਹਦਾ ਮਤਲਬ ਟਿਕਟਾਂ ਵਿਕਦੀਆਂ ਨੇ, ਇਹਦਾ ਮਤਲਬ ਸੌਦਾ ਹੁੰਦਾ ਹੈ। ਨਹੀਂ, ਤੁਸੀਂ ਵਿਅਕਤੀ ਦੇਖੋ ਕਿ ਮੇਰੇ ਪੰਜਾਬ ਨੂੰ ਕੌਣ ਰਿਪਰੈਜ਼ੈਂਟ ਕਰ ਸਕਦਾ ਹੈ, ਮੇਰੇ ਪੰਜਾਬ ਦੇ ਮਸਲੇ ਨੂੰ ਕੌਣ ਵਧੀਆ ਪੇਸ਼ ਕਰ ਸਕਦਾ ਹੈ। ਤੁਸੀਂ ਉਹੋ ਜਿਹਾ ਕੋਈ ਪ੍ਰੋਫੈਸਰ, ਕੋਈ ਵਾਈਸ ਚਾਂਸਲਰ, ਕੋਈ ਰਿਟਾਇਰਡ ਜੱਜ, ਕੋਈ ਸੀਨੀਅਰ ਵਕੀਲ, ਕੋਈ ਅਧਿਆਪਨ ਖੇਤਰ ਤੋਂ, ਕੋਈ ਸਿਆਸੀ ਖੇਤਰ ਤੋਂ, ਕੋਈ ਆਪਣੀ ਪਾਰਟੀ ਦੇ ਵਿੱਚ ਬੁੱਧੀਜੀਵੀ, ਕੋਈ ਰਿਟਾਇਰਡ ਅਧਿਕਾਰੀ, ਜਿਹੜਾ ਵੀ ਕੋਈ ਵਿਅਕਤੀ ਤੁਹਾਨੂੰ ਲੱਗੇ ਕਿ ਹਾਂ ਪੰਜਾਬ ਨੂੰ ਕੋਈ ਕਿਸਾਨੀ ਦਾ ਮਾਹਰ, ਕੋਈ ਮਜ਼ਦੂਰੀ ਮਸਲਿਆਂ ਦੀ ਨੁਮਾਇੰਦਗੀ ਕਰਨ ਵਾਲਾ, ਕੋਈ ਪੰਜਾਬ ਦੇ ਅਰਥਚਾਰੇ ਨੂੰ ਸਮਝਣ ਵਾਲਾ, ਉਹਨਾਂ ਚੋਂ ਚੁਣ ਕੇ ਭੇਜੋ। ਪਰ ਨਹੀਂ, ਤੁਸੀਂ ਦੌਲਤ ਦੇਖ ਕੇ ਭੇਜੋ। ਆਹ ਰਿਪੋਰਟ ਦਮ ਭਰਦੀ ਹੈ ਉਹਦੀ। ਦੌਲਤਮੰਦਾਂ ਨਾਲ ਸਜਣ ਲੱਗੀ Rajya Sabha, ਸੰਸਦ ਦੇ ਉੱਪਰਲੇ ਸਦਨ 'ਚ ਇਕੱਤੀ ਮੈਂਬਰ ਅਰਬਪਤੀ, ਜਾਇਦਾਦ ਦੇ ਮਾਮਲੇ ਵਿੱਚ ਲੋਕ ਸਭਾ ਨੂੰ ਪਛਾੜਿਆ। ਚਰਨਜੀਤ ਭੁੱਲਰ ਹੋਰੀਂ ਲਿਖਦੇ ਨੇ, ਭਾਰਤੀ ਸੰਸਦ ਦੇ ਉੱਪਰਲੇ ਸਦਨ ਦੀਆਂ ਪੌੜੀਆਂ ਹੁਣ ਦੌਲਤਮੰਦ ਜ਼ਿਆਦਾ ਚੜ੍ਹਦੇ ਹਨ। ਹਾਲਾਂਕਿ ਲੋਕ ਸਭਾ ਵਿੱਚ ਜਾਣ ਵਾਲਿਆਂ ਵਾਲੇ ਜ਼ਿਆਦਾ ਕਰੋੜਪਤੀ ਹੁੰਦੇ ਸਨ, ਪਰ ਜਦੋਂ Rajya Sabha ਮੈਂਬਰੀ ਦੀ ਵਿੱਤੀ ਪੈਂਟ ਦੇਖਦੇ ਹਾਂ ਤਾਂ ਚਾਰੇ ਪਾਸੇ ਇਹ ਲੋਕ ਸਭਾ ਵਾਲਿਆਂ ਨੂੰ ਪਛਾੜ ਦਿੰਦੀ ਹੈ। ਆਮ ਆਦਮੀ ਪਾਰਟੀ ਨੇ ਹੁਣੇ ਟਰਾਈਡੈਂਟ ਗਰੁੱਪ ਦੇ ਸੰਸਥਾਪਕ Rajendra Gupta ਨੂੰ Rajya Sabha ਲਈ ਉਮੀਦਵਾਰ ਐਲਾਨਿਆ। Rajya Sabha ਵਿੱਚ ਸਭ ਤੋਂ ਵੱਧ ਉੱਪਰਲੇ ਨੌਂ ਦੌਲਤਮੰਦ ਮੈਂਬਰਾਂ ਵਿੱਚ ਪੰਜਾਬ ਦੇ ਸੰਸਦ ਮੈਂਬਰ ਬਿਕਰਮਜੀਤ ਸਾਹਨੀ ਆਉਂਦੇ ਨੇ। ਕਹਿੰਦੇ ਜੀ Rajya Sabha ਵਿੱਚ ਸਭ ਤੋਂ ਉੱਪਰਲੇ ਨੌਂ ਦੌਲਤਮੰਦ, ਜਿਹੜੇ ਟੌਪ ਨੌਂ ਦੌਲਤਮੰਦ ਮੈਂਬਰ ਨੇ, ਉਹਨਾਂ ਦੇ ਵਿੱਚ ਬਿਕਰਮਜੀਤ ਸਿੰਘ ਸਾਹਨੀ ਚਾਰ ਸੌ ਕਰੋੜ ਤੋਂ ਉੱਪਰ ਹੈ ਜੀ, ਚਾਰ ਸੌ ਅਠਾਨਵੇਂ ਕਰੋੜ, ਲਗਭਗ ਪੰਜ ਸੌ ਕਰੋੜ ਦੇ ਕਰੀਬ ਦੀ ਜਾਇਦਾਦ। ਤੇ ਪੰਜਵੇਂ ਨੰਬਰ ਤੇ ਜਦੋਂ ਕਿ ਅਸਤੀਫਾ ਦੇਣ ਵਾਲੇ ਸੰਜੀਵ ਅਰੋੜਾ ਚਾਰ ਸੌ ਸੱਠ ਕਰੋੜ ਦੀ ਮਾਲਕੀ ਨਾਲ ਸੱਤਵੇਂ ਨੰਬਰ ਤੇ ਨੇ। ਪੰਜਵੇਂ ਨੰਬਰ ਤੇ ਸਾਹਨੀ ਹੈ ਇਹਨਾਂ ਨੌਆਂ ਦੇ ਵਿੱਚ, ਸੱਤਵੇਂ ਨੰਬਰ ਦੇ ਉੱਤੇ ਸੰਜੀਵ ਅਰੋੜਾ ਸੀ, ਇਹਨਾਂ ਦਾ ਅਸਤੀਫਾ ਆ ਗਿਆ। ਭਾਰਤੀ ਸਿਆਸਤ 'ਚ ਇਹ ਰੁਝਾਨ ਬਹੁਤ ਤੇਜ਼ੀ ਨਾਲ ਵੱਧ ਰਿਹਾ ਕਿ ਸੰਸਦ ਦੇ ਉੱਪਰਲੇ ਸਦਨ 'ਚ ਹੁਣ ਜ਼ਿਆਦਾਤਰ ਸਿਆਸੀ ਪਾਰਟੀਆਂ ਵੱਲੋਂ ਦੌਲਤਮੰਦ ਹਸਤੀਆਂ ਨੂੰ ਹੀ ਭੇਜਿਆ ਜਾ ਰਿਹਾ। ਏ ਡੀ ਆਰ ਦੇ ਮੁਲਾਂਕਣ ਅਨੁਸਾਰ ਦੋ ਸੌ ਕਰੋੜ ਤੋਂ ਵੱਧ ਦੀ ਮਾਲਕੀ ਵਾਲੇ Rajya Sabha ਵਿੱਚ ਇਸ ਸਮੇਂ ਅੱਠ ਪੁਆਇੰਟ ਚੁਤਾਲੀ ਫੀਸਦੀ ਮੈਂਬਰ ਨੇ। ਲਗਭਗ ਨੌਂ ਫੀਸਦੀ ਦੇ ਕਰੀਬ ਮੈਂਬਰ ਉਹ ਨੇ ਜਿਹੜੇ ਦੋ ਸੌ ਕਰੋੜ ਤੇ ਵੱਧ ਦੀ ਮਾਲਕੀ ਵਾਲੇ ਨੇ। ਇੱਥੇ ਤਾਂ ਅਗਲੇ ਜਿਵੇਂ ਸਾਹਨੀ ਦੀ ਆਪਾਂ ਗੱਲ ਕਰ ਰਹੇ ਹਾਂ, ਲਗਭਗ ਪੰਜ ਸੌ ਕਰੋੜ ਹੈ, ਹੈਨਾ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ, ਕਹਿੰਦੇ Rajya Sabha ਦੇ ਵਿੱਚ ਇਸ ਮੌਕੇ ਅੱਠ ਪੁਆਇੰਟ ਚੁਤਾਲੀ ਫੀਸਦੀ ਵਾਲੇ ਦੋ ਸੌ ਕਰੋੜ ਤੋਂ ਉੱਪਰ ਨੇ। ਦੋ ਸੌ ਕਰੋੜ 'ਚ ਫਿਰ ਇਹ ਵੀ ਆਉਂਦੇ ਹੋਣਗੇ ਸਾਰੇ। ਤੇ ਜੇ ਆਪਾਂ ਗੱਲ ਕਰੀਏ ਸੌ ਕਰੋੜ ਤੋਂ ਉੱਪਰ ਵਾਲੇ, ਤਾਂ ਕਹਿੰਦੇ ਜੀ ਇਹਨਾਂ ਦੀ ਗਿਣਤੀ ਤੇਰਾਂ ਪੁਆਇੰਟ ਸੱਤਰ, ਲਗਭਗ ਚੌਦਾਂ ਫੀਸਦੀ ਦੇ ਨੇੜੇ ਤੇੜੇ ਬਣਦੀ ਹੈ, ਜਦੋਂ ਕਿ ਲੋਕ ਸਭਾ ਦੇ ਵਿੱਚ ਪੰਜ ਪੁਆਇੰਟ ਤੀਹ ਫੀਸਦੀ ਹੋ ਜਿਹੇ ਨੇ। ਤੇ ਇੱਥੋਂ ਅੰਦਾਜ਼ਾ ਲਾ ਲਓ, ਜਦੋਂ ਕਿ ਦੋ ਸੌ ਕਰੋੜ ਤੋਂ ਉੱਪਰ ਵਾਲੇ ਲੋਕ ਸਭਾ ਦੇ ਵਿੱਚ ਦੋ ਪੁਆਇੰਟ ਤਰਾਨਵੇਂ, ਤਿੰਨ ਫੀਸਦੀ ਦੇ ਲਗਭਗ ਨੇ, ਤੇ ਸੌ ਕਰੋੜ ਤੋਂ ਉੱਪਰ ਵਾਲੇ ਲੋਕ ਸਭਾ ਦੇ ਵਿੱਚ ਸਿਰਫ ਪੰਜ ਪੁਆਇੰਟ ਤੀਹ ਫੀਸਦੀ ਦੇ ਨੇ, ਤੇ ਇੱਧਰ ਤੇਰਾਂ ਪੁਆਇੰਟ ਸੱਤਰ, ਚੌਦਾਂ ਫੀਸਦ ਦੇ ਨੇੜੇ ਤੇੜੇ ਨੇ। ਸੋ ਕੁੱਲ ਮਿਲਾ ਕੇ ਦੌਲਤਮੰਦ ਹੀ Rajya Sabha 'ਚ ਕਾਬਜ਼ ਹੋ ਰਹੇ ਨੇ, ਤੇ ਫਿਰ ਉਹ ਸੱਤਾ ਸੁੱਖ ਮਾਣਨਗੇ, ਆਪਣਿਆਂ ਲਈ ਕੰਮ ਕਰਨਗੇ, ਆਪਣੇ ਆਕਾਵਾਂ ਨੂੰ ਖੁਸ਼ ਕਰਨਗੇ, ਹੈ ਨਾ, ਆਪਣੇ ਕਾਰੋਬਾਰ ਵਧਾਉਣ ਫੁਲਾਉਣਗੇ। ਸੂਬਾ ਕਿੱਥੇ ਹੈ ਜੀ? ਸੂਬੇ ਦਾ ਫਿਕਰ ਕਿਹਨੂੰ ਹੈ?